ਅਬਦਾਲੀ ਦਾ ਸਕਾ ਚਾਚਾ ਸਰਬੁਲੰਦ ਖਾਨ ਰੋਹਤਾਸ ਦੇ ਕਿਲੇ 'ਚ ਲੁਕਿਆ ਬੈਠਾ ਸੀ। ਕਹਿੰਦੇ ਵੀ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਨੇ ਰੋਹਤਾਸ ਤੇ ਹੱਲਾ ਕੀਤਾ ਤੇ ਅਬਦਾਲੀ ਦਾ ਚਾਚਾ ਫੜ ਕੇ ਕੈਦ ਕਰ ਲਿਆ। ਸਰਦਾਰ ਚੜ੍ਹਤ ਸਿੰਘ ਜਿੱਧਰ ਜਾਵੇ ਨਾਲ ਸਰਬੁਲੰਦ ਖਾਨ ਨੂੰ ਲਈ ਫਿਰੇ। ਦਿਮਾਗ 'ਚ ਪਤਾ ਨਹੀਂ ਕੀ ਆਇਆ ਵੀ ਸਰਦਾਰ ਚੜ੍ਹਤ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਕਿਹਾ ਵੀ ਇੱਕ ਡੋਲੀ ਮੰਗਵਾਓ। ਉਸ ਡੋਲੀ 'ਚ ਸਰਬੁਲੰਦ ਖਾਨ ਨੂੰ ਬਿਠਾ ਲਿਆ ਤੇ ਨਾਲ ਤੋਰ ਲਿਆ। ਸਰਬੁਲੰਦ ਖਾਨ ਕਹੇ ਵੀ ਬਾਬਾ ਮੈਨੂੰ ਛੱਡ ਦੇ, ਕਿਉਂ ਮੈਨੂੰ ਔਰਤਾਂ ਵਾਂਗੂ ਡੋਲੀ 'ਚ ਬਿਠਾਈ ਫਿਰਦਾ? ਸਰਦਾਰ ਚੜ੍ਹਤ ਸਿੰਘ ਅੱਗੋਂ ਕਹਿੰਦਾ ਵੀ ਲੈ ਖਾਨਾ, ਤੈਨੂੰ ਤਾਂ ਬੜੇ ਆਦਰ ਨਾਲ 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 ਰੱਖਿਆ, ਤੂੰ ਕਿਉਂ ਘਾਬਰਦਾ? ਖਾਨ ਕਹਿੰਦਾ ਬਾਬਾ ਮੈਨੂੰ ਫੜ ਲਿਆ ਤੇ ਹੁਣ ਮਾਰਦਾ ਕਿਉਂ ਨਹੀਂ? ਤੂੰ ਤਾਂ ਡੋਲੀ 'ਚ ਬਿਠਾ ਕੇ ਮੈਨੂੰ ਜਲੀਲ ਕਰਦਾ ਪਿਆ। ਮੈਂ ਜਿੱਧਰ ਜਾਵਾਂ ਡੋਲੀ 'ਚ ਬੈਠੇ ਨੂੰ ਲੋਕ ਟਿੱਚਰਾਂ ਕਰਦੇ ਆ ਵੀ ਸਿੰਘਾਂ ਨੇ ਸਰਬੁਲੰਦ ਖਾਨ ਡੋਲੀ 'ਚ ਬਿਠਾਇਆ ਹੋਇਆ, ਮੈਨੂੰ ਸ਼ਰਮ ਆਉਂਦੀ ਆ। ਸਰਦਾਰ ਚੜ੍ਹਤ ਸਿੰਘ ਕਹਿੰਦੇ ਵੀ ਖਾਨਾ ਤੈਨੂੰ ਮਾਰਨਾ ਨਹੀਂ, ਜਿਉਂਦੇ ਜੀ ਲਈ ਫਿਰਨਾ ਨਾਲ। ਅਬਦਾਲੀ ਨੂੰ ਦੱਸਣਾ ਵੀ ਵੱਡਿਆ ਸੂਰਮਿਆ, ਤੇਰਾ ਸਕਾ ਚਾਚਾ ਖਾਲਸੇ ਕੋਲ ਆ, ਛੁਡਾ ਲੈ ਜੇ ਛੁਡਾ ਹੁੰਦਾ ਤਾਂ। ਹਿੰਦੁਸਤਾਨ ਲਈ ਡਰਾਉਣਾ ਭੂਤ ਸੀ ਅਬਦਾਲੀ, ਮਰਹੱਟਿਆਂ ਨੂੰ ਵਾਹਣੋ ਵਾਹਣ ਕਰਨ ਵਾਲਾ ਅਬਦਾਲੀ। ਕਾਬਲੋਂ ਹਾਲੇ ਉਹ ਰਕਾਬ ਪੈਰ ਨਾ ਧਰਦਾ ਸੀ ਤੇ ਜਵਾਹਰ ਸਿੰਘ ਵਰਗੇ ਰਾਜਪੂਤ ਤੇ ਹੁਲਕਰ ਰਾਓ ਵਰਗੇ ਮਰਾਠੇ ਭੱਜ ਤੁਰਦੇ ਸੀ। ਤੇ ਇੱਧਰ ਸਰਬੁਲੰਦ ਖਾਨ ਸਿੰਘਾਂ ਦਾ ਗਲ 'ਚ ਪਟਾ ਪਾਈ ਫਿਰਦਾ ਵੀ ਭਤੀਜ ਆ ਸਿੰਘਾਂ ਕੋਲ ਬੈਠਾ ਮੈਂ, ਇੱਧਰ ਆ ਤੇ ਆਪਣਾ ਚਾਚਾ ਛੁਡਾ ਕੇ ਲੈ ਜਾ। ਮੀਰ ਨਸੀਰ ਖਾਂ ਬਲੋਚ ਜਹਾਦੀ ਇਕੱਠੇ ਕਰਕੇ ਲਿਆਇਆ ਸੀ ਅਬਦਾਲੀ ਲਈ। ਇਹ ਅਬਦਾਲੀ ਦਾ ਸੱਤਵਾਂ ਹੱਲਾ ਸੀ। ਅਬਦਾਲੀ ਜਹਾਦ ਦੇ ਨਾਂ ਤੇ ਪੂਰਾ ਮੁਲਕ ਇਕੱਠਾ ਕਰੀ ਫਿਰਦਾ ਸੀ, ਪਰ ਰੋਪੜ ਦੇ ਪੱਤਣੋਂ ਚੁੱਪ ਚਪੀਤਾ ਲੰਘ ਗਿਆ ਵੀ ਸਿੰਘ ਨਾ ਘੇਰ ਲੈਣ, ਤੇ ਸਿੰਘ ਗਾਹਾਂ ਫਿਲੌਰ ਤੇ ਤਲਵਣ ਦੇ ਪੱਤਣ ਤੇ ਉਹਨੂੰ ਉਡੀਕਦੇ ਰਹਿ ਗਏ। ਆਖਰ ਖਾਲਸੇ ਨੇ ਦੂਜੇ ਪਾਸਿਓਂ ਸਾਹਮਣੇ ਤੋਂ ਜਾ ਕੇ ਘੇਰਿਆ ਅਬਦਾਲੀ ਵੀ ਤੇਰਾ ਲੜਨ ਦਾ ਚਾਅ ਲਾਹੁਣਾ, ਤੂੰ ਲੁਕਦਾ ਫਿਰਦਾ। ਜੰਗ ਹੋਈ ਤੇ ਇਸ ਹਫ਼ਤਾ ਭਰ ਦੀ ਲੜਾਈ 'ਚ ਪੂਰਾ ਹਫ਼ਤਾ ਖਾਲਸਿਆਂ ਨੇ ਅਬਦਾਲੀ ਦੀ ਭੂਤ ਨਹੀਂ ਭੁਲਾਈ ਰੱਖੀ। ਅਬਦਾਲੀ ਜਹਾਦੀ ਲੈ ਕੇ ਆਏ ਮੀਰ ਨਸੀਰ ਨੂੰ, ਬਲੋਚ ਨੂੰ ਕਹਿੰਦਾ ਕਹਿੰਦਾ ਓਏ ਨਸੀਰਿਆ, ਤੈਨੂੰ ਮੇਰੀ ਸਹੁੰ, ਜੇ ਤੂੰ ਇਹਨਾਂ ਕਾਫਰਾਂ ਮਗਰ ਦੌੜਿਆ ਇਹ ਤੈਨੂੰ ਮਾਰ ਦੇਣਗੇ। ਇਹ ਅੱਗੇ ਲੱਗ ਕੇ ਵੀ ਦੌੜ ਪੈਣ ਪਰ ਕਿਸੇ ਨੇ ਇਹਨਾਂ ਦੇ ਪਿੱਛੇ ਨਹੀਂ ਜਾਣਾ, ਨਹੀਂ ਤਾਂ ਇਹਨਾਂ ਦੇ ਪਿੱਛੇ ਗਿਆ ਮੁੜਿਆ ਕੋਈ ਨਹੀਂ ਹਾਲੇ ਤੱਕ। ਇਸ ਲੜਾਈ ਦਾ ਝੰਬਿਆ ਅਬਦਾਲੀ ਲਾਹੌਰ ਵੀ ਨਹੀਂ ਖੜੋਤਾ, ਉਹਨੇ ਸਿੱਧਾ ਕਾਬਲ ਜਾ ਕੇ ਸਾਹ ਲਿਆ।